ਸਤਿ ਸ੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ ਪੰਜਾਬ ਡਾਕ ਵਿਭਾਗ ਵਿੱਚ ਨਵੀਂ ਭਰਤੀ ਦੋ ਹਜ਼ਾਰ ਚੌਵੀ ਆ ਗਈ। ਪੋਸਟਮੈਨ, ਮਲਟੀਟਾਸਕਿੰਗ ਸਟਾਫ ਤੇ ਮੇਲ ਗਾਰਡ ਦੀਆਂ ਵੈਕੈਂਸੀਆਂ ਨੇ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। ਆਓ ਹੁਣ ਗੱਲ ਕਰਦੇ ਹਾਂ ਭਰਤੀ ਬਾਰੇ। ਪੰਜਾਬ ਪੋਸਟ ਆਫਿਸ ਵਿੱਚ ਅਸਾਮੀਆਂ ਆ ਗਈਆਂ ਨੇ। ਉਮਰ ਅਠਾਰਾਂ ਤੋਂ ਸਤਾਈ ਸਾਲ ਮੰਗੀ ਗਈ, ਯੋਗਤਾ ਸਿਰਫ ਦਸਵੀਂ ਤੇ ਬਾਰ੍ਹਵੀਂ ਹੈ ਜੀ। ਫੀਸ ਦੀ ਗੱਲ ਕਰੀਏ ਸੌ ਰੁਪਈਆ ਹੈ ਜੀ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ। ਅਪਲਾਈ ਕਰਨਾ ਕਿਵੇਂ, ਤੁਹਾਨੂੰ ਡਿਟੇਲ ਵੀ ਦੱਸਿਆ ਜਾਊਗਾ। ਆਓ ਹੁਣ ਚੱਲਦੇ ਹਾਂ ਭਰਤੀ ਦੇ ਨੋਟੀਫਿਕੇਸ਼ਨ ਤੇ। ਨਵਾਂ ਰਿਕੁਆਇਰਮੈਂਟ ਨੋਟਿਸ ਜਾਰੀ ਕਰ ਦਿੱਤਾ ਗਿਆ। ਟੋਟਲ ਪੋਸਟਾਂ ਦੀ ਗੱਲ ਕਰੀਏ ਅਠਾਨਵੇਂ ਹਜ਼ਾਰ ਤਰਾਸੀ ਵੈਕੈਂਸੀਆਂ ਰਹਿ ਜਾਣੀਆਂ, ਠੀਕ ਹੈ ਜੀ। ਪੰਜਾਬ ਵਾਸਤੇ ਤਿੰਨ ਹਜ਼ਾਰ ਇਕੱਤੀ ਵੈਕੈਂਸੀਆਂ ਬਣਨਗੀਆਂ ਜੀ। ਆਓ ਹੁਣ ਚੱਲਦੇ ਹਾਂ ਫੁੱਲ ਡਿਟੇਲ ਤੇ। ਹਾਂਜੀ, ਠੀਕ ਹੈ, ਮੇਲ ਗਾਰਡ ਹੈ, ਮਲਟੀਟਾਸਕਿੰਗ ਸਟਾਫ ਅਤੇ ਪੋਸਟਮੈਨ ਦੀ ਭਰਤੀ ਰਹਿ ਜਾਣੀ, ਠੀਕ ਹੈ ਜੀ। ਆਹ ਉਹਨਾਂ ਦੀ ਵੈਬਸਾਈਟ ਹੈ ਜੀ। ਇਸ ਵੈਬ ਵੈਬਸਾਈਟ 'ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਆਓ ਹੁਣ ਚੱਲਦੇ ਹਾਂ ਜੀ ਇੰਪੋਰਟੈਂਟ ਡੇਟਸ 'ਤੇ। ਜੇ ਏਜ ਐਲੀਜੀਬਿਲਟੀ ਦੀ ਗੱਲ ਕਰੀਏ, ਠੀਕ ਹੈ ਜੀ, ਏਜ ਦੀ ਗੱਲ ਕਰੀਏ ਤਾਂ ਮਿਨੀਮਮ ਏਜ ਅਠਾਰਾਂ ਸਾਲ ਤੋਂ ਮੈਕਸੀਮਮ ਸਤਾਈ ਸਾਲ ਰੱਖੀ ਹੋਈ, ਠੀਕ ਹੈ ਜੀ। ਅਤੇ ਪੋਸਟਮੈਨ ਦੀ ਅਠਾਰਾਂ ਤੋਂ ਲੈ ਕੇ ਸਤਾਈ ਸਾਲ ਹੈ ਜੀ। ਮਲਟੀਟਾਸਕਿੰਗ ਸਟਾਫ ਦੀ ਅਠਾਰਾਂ ਤੋਂ ਲੈ ਕੇ ਪੱਚੀ ਸਾਲ ਹੈ ਜੀ। ਗ੍ਰਾਮੀਣ ਡਾਕ ਸੇਵਕ ਦੀ ਅਠਾਰਾਂ ਸਾਲ ਤੋਂ ਚਾਲੀ ਸਾਲ ਹੈ, ਠੀਕ ਹੈ ਜੀ। ਏਜ ਰਿਲੈਕਸੇਸ਼ਨ ਤੁਹਾਨੂੰ ਦਿੱਤਾ ਜਾਣਾ ਜੀ। ਐਸ ਸੀ ਐਸ ਟੀ ਨੂੰ ਪੰਜ ਸਾਲ ਦਾ ਜੀ, ਬੀ ਸੀ ਨੂੰ ਤਿੰਨ ਸਾਲ ਦਾ ਜੀ, P W D plus general ਨੂੰ ਦਸ ਸਾਲ ਦਾ, P W D plus O B C ਨੂੰ ਤੇਰ੍ਹਾਂ ਸਾਲ ਦਾ, P W D S C S T ਨੂੰ ਪੰਦਰਾਂ ਸਾਲ ਦਾ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਠੀਕ ਹੈ ਜੀ, ਉਹਨਾਂ ਨੇ ਕਿਹਾ ਜੀ ਪੋਸਟਮੈਨ ਵਾਸਤੇ ਟੈਂਨਥ ਟਵੈਲਥ ਪਾਸ ਹੋਣੀ ਚਾਹੀਦੀ, ਠੀਕ ਹੈ ਜੀ। ਅਤੇ ਮੇਲ ਗਾਰਡ ਵਾਸਤੇ ਦਸਵੀਂ ਬਾਰ੍ਹਵੀਂ, ਠੀਕ, ਪਲੱਸ ਕੰਪਿਊਟਰ ਕੋਰਸ ਹੋਣਾ ਚਾਹੀਦਾ। ਇਸ ਤੋਂ ਇਲਾਵਾ ਗੱਲ ਕਰੀਏ ਮਲਟੀਟਾਸਕਿੰਗ ਸਟਾਫ ਵਾਸਤੇ ਵੀ ਟੈਂਨਥ ਟਵੈਲਥ ਅਤੇ ਬੇਸਿਕ ਕੰਪਿਊਟਰ ਨੌਲੇਜ ਹੋਣੀ ਚਾਹੀਦੀ। ਜੇ ਡਾਕੂਮੈਂਟ ਜੋ ਲੱਗਣੇ ਨਾਲ ਤੁਹਾਡੇ, ਠੀਕ ਹੈ, ਆਧਾਰ ਕਾਰਡ ਲੱਗੂ, ਟੈਂਨਥ ਦਾ ਸਰਟੀਫਿਕੇਟ, ਟਵੈਲਥ ਦਾ ਸਰਟੀਫਿਕੇਟ, ਕੰਪਿਊਟਰ ਸਰਟੀਫਿਕੇਟ, ਠੀਕ ਹੈ, domicile certificate, category certificate, P W D certificate, signature plus photograph, ਠੀਕ ਹੈ। ਇਹ ਸਾਰਾ ਕੁਛ ਲੱਗਣਾ ਹੈ ਜੀ। ਤੁਸੀਂ ਅਪਲਾਈ ਕਰ ਸਕਦੇ ਹੋ ਔਨਲਾਈਨ। ਆਹ ਉਹਨਾਂ ਦੀ ਵੈਬਸਾਈਟ ਰਹੀ। ਇਸ ਵੈਬਸਾਈਟ 'ਤੇ ਤੁਸੀਂ ਵਿਜ਼ਿਟ ਕਰਕੇ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ ਜੀ। ਜੇ ਫੀਸ ਦੀ ਗੱਲ ਕਰੀਏ, ਜਨਰਲ ਬੀ ਸੀ ਵਾਸਤੇ ਸੌ ਰੁਪਈਆ ਫੀਸ ਰਹਿ ਜਾਣੀ, ਠੀਕ ਹੈ ਜੀ। ਐਸ ਸੀ ਐਸ ਟੀ ਵਾਸਤੇ ਕੋਈ ਫੀਸ ਨਹੀਂ ਗੀ। ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਮੈਰਿਟ ਲਿਸਟ ਬਣਨੀ ਹੈ, ਠੀਕ ਹੈ ਜੀ। ਮੈਰਿਟ ਦੇ ਆਧਾਰ 'ਤੇ, ਟੈਂਨਥ ਟਵੈਲਥ ਦੇ ਮਾਰਕ ਸ਼ੀਟ ਦੇ ਆਧਾਰ 'ਤੇ, ਪਰਸੈਂਟੇਜ ਦੇ ਆਧਾਰ 'ਤੇ ਤੁਹਾਨੂੰ ਜੋਬ ਮਿਲ ਸਕਦੀ ਹੈ ਜੀ, ਠੀਕ ਹੈ ਜੀ।
ਅਲੋਟਮੈਂਟ, ਠੀਕ ਹੈ ਜੀ, ਜੋ ਤੁਹਾਨੂੰ ਜੋਬ ਦੇਣਗੇ। ਜਿੱਥੇ ਕੋਈ ਸੀਟ ਖਾਲੀ ਹੈ, ਤੁਹਾਨੂੰ ਉੱਥੇ ਜੋਬ ਮਿਲ ਜੂਗੀ, ਠੀਕ ਹੈ ਜੀ। ਟੋਟਲ ਪੰਜਾਬ ਦੀਆਂ ਤਿੰਨ ਹਜ਼ਾਰ ਇਕੱਤੀ ਪੋਸਟਾਂ ਨੇ ਜਿਨ੍ਹਾਂ ਲਈ ਤੁਸੀਂ ਅਪਲਾਈ ਕਰਨਾ ਹੈ ਜੀ, ਠੀਕ ਹੈ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਜਲਦ ਮਿਲਦੇ ਹਾਂ ਜੀ ਅਗਲੀ ਭਰਤੀ ਨੂੰ। ਧੰਨਵਾਦ ਜੀ।